ਚੈਨਲ ਦਾ ਆਰਐਨ ਨਿਊਜ਼ ਵੇਖ ਰੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 6 ਜੂਨ ਦੇ ਸੰਬੰਧ ਵਿੱਚ ਸ਼ਿਵਸ਼ਨਾ ਹਿੰਦੁਸਤਾਨ ਵੱਲੋਂ ਪਾਰਟੀ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਪੰਜਾਬ ਸੰਗਠਨ ਮੰਤਰੀ ਰਾਜਾ ਵਾਲੀਆ ਦੀ ਅਗਵਾਈ ਵਿੱਚ ਬਟਾਲਾ ਵਿੱਚ ਇੱਕ ਹਵਨ ਯੱਗ ਕਰਵਾਇਆ ਗਿਆ ਇਸ ਮੌਕੇ ਸ਼ਿਵਸ਼ਨਾ ਹਿੰਦੁਸਤਾਨ ਦੀਆਂ ਆਗੂਆਂ ਤੋਂ ਇਲਾਵਾ ਸੈਂਕੜੇ ਸਿਵ ਸੈਨਿਕਾਂ ਨੇ ਹਵਨ ਯੱਗ ਕੀਤਾ ਮੀਡੀਆ ਨਾਲ ਗੱਲਬਾਤ ਦੌਰਾਨ ਪੰਜਾਬ ਸੰਗਠਨ ਮੰਤਰੀ ਰਾਜਾ ਵਾਲੀਆ ਜ਼ਿਲ੍ਹਾ ਪ੍ਰਧਾਨ ਆਨੰਦ ਸਰੂਪ ਅਤੇ ਚੇਅਰਮੈਨ ਰਜੇਸ਼ ਅਗਰਵਾਨੇ ਸਾਂਝੇ ਤੌਰ ਤੇ ਕਿਹਾ ਕਿ ਸ਼ਿਵਸ਼ਾਣਾ ਹਿੰਦੁਸਤਾਨ ਹਰ ਸਾਲ ਅਤਵਾਦੀ ਸਮੇਂ ਵਿੱਚ ਸ਼ਹੀਦ ਹੋਏ ਸੁਰੱਖਿਆ ਕਰਮੀਆਂ ਅਤੇ ਮਾਰੇ ਗਏ ਆਮ ਲੋਕਾਂ ਦੀ ਯਾਦ ਵਿੱਚ ਇਹ ਹਵਨ ਯੱਗ ਕਰਵਾਉਂਦੀ ਹੈ ਉਹਨਾਂ ਨੇ ਕਿਹਾ ਕਿ ਇਹ ਹਵਨ ਯੱਗ 6 ਜੂਨ ਨੂੰ ਕਰਵਾਇਆ ਜਾਂਦਾ ਹੈ ਉਹਨਾਂ ਕਹਿੰਦੇ ਕਿ ਇਸ ਮੌਕੇ ਵਿਸ਼ਵ ਸ਼ਾਂਤੀ ਦੀ ਪ੍ਰਾਰਥਨਾ ਕੀਤੀ ਜਾਂਦੀ ਹੈ ਇਸ ਮੌਕੇ ਉਹਨਾਂ ਨੇ ਸਮੂਹ ਪੰਜਾਬੀਆਂ ਨੂੰ ਮਿਲਜੋਲ ਕੇ ਰਹਿਮ ਦਾ ਸੁਨੇਹਾ ਦਿੱਤਾ ਅਤੇ ਖਾਸ ਤੌਰ ਤੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਦਾ ਤਿਆਗ ਕਰਕੇ ਖੇਡਾਂ ਨਾਲ ਜੁੜਨ ਦੀ ਅਪੀਲ ਕੀਤੀ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਿਹਾ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਸਰਚ ਕਰੋ ਦਾ ਆਰ ਐਨ ਨਿਊਜ਼ ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ ਮਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਅਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ 52 ਘਰਾਇਆ ਜਿਹੜਾ ਅਤਵਾਦ ਦੇ ਦੌਰ ਵਿੱਚ ਜਿਹੜੇ ਨਿਰਦੋਸ਼ ਲੋਕਾਂ ਦੇ ਜਾਨਾਂ ਗਈਆਂ ਹਰ ਵਾਰੀ ਅਸੀਂ ਇਸ ਕਰਕੇ ਜਗ ਕਰਨੇ ਆ ਕਿ ਜਿਹੜਾ ਉਹਨਾਂ ਦੀ ਆਤਮਾ ਨੂੰ ਮਹਾਰਾ ਸ਼ਾਂਤੀ ਦੇ ਤੇ ਅੱਗੋਂ ਸੁਖ ਸ਼ਾਂਤੀ ਦਾ ਟਾਈਮ ਆਏ ਇਸ ਦੀ ਜਨਤਾ ਤੇ ਪੰਜਾਬ ਦੀ ਜਨਤਾ ਨੂੰ ਆਪਾਂ ਇਹੋ ਹੀ ਕਹਿਨੇ ਚਾਹਨੇ ਆ ਕਿ ਜਿਹੜੇ ਦੇਸ਼ ਦੇ ਰਾਖੇ ਨੇ ਉਹਨਾਂ ਦੀ ਇੱਜ਼ਤ ਕਰੋ ਨਾ ਕਿ ਉਹਨਾਂ ਦੀ ਕਰੋ ਜਿਹੜੇ ਮਤਲਬ ਦੇਸ਼ ਦੇ ਦੁਸ਼ਮਣ ਨੇ ਸਿਰਸ ਨੇ ਹਿੰਦੁਸਤਾਨ ਆ ਸਮਾਜ ਵਾਸਤੇ ਹਮੇਸ਼ਾ ਸ਼ੁਰੂ ਤੋਂ ਜਿਹੜਾ ਵਾ ਸਮਾਜ ਦੇ ਭਲਾਈ ਦਾ ਕੰਮ ਕਰਨੇ ਆ ਅਸੀਂ ਜੋ ਕਿਸੇ ਦਾ ਭਲਾ ਹੋ ਸਕਦਾ ਸੀ ਉਹਦੇ ਨਾਲ ਪੰਜਾਬ ਦੇ 6 ਜੂਨ 1984 ਦੇ ਲੰਗਿਆਂ ਨੂੰ ਲੈ ਕੇ ਜਿਹੜੇ ਸਾਡੇ ਭਰਾ ਆਰਮੀ ਚ ਸੀਆਰਪੀ ਚ ਪੈਰਾਮਿਲਟਰੀ ਫੌਜ ਚ ਜਿਹੜੇ ਸ਼ਹੀਦ ਹੋਏ ਆ ਉਹਨਾਂ ਨੂੰ ਹਰ 6 ਜੂਨ ਨੂੰ ਹੀ ਸ਼ਰਧਾਂਜਲੀ ਦਿੰਨੇ ਆ ਹਮਨ ਜਾਗ ਰਾਈਂ ਔਰ ਹਰ ਜੂਨ 6 ਜੂਨ ਨੂੰ ਹੀ ਹਮਨ ਜਾ ਕੇ ਕਰਦੇ ਆ ਅਮਨ ਸ਼ਾਂਤੀਨਾ ਕਰਦੇ ਆ ਇਸੇ ਤਰ੍ਹਾਂ ਕਰਦੇ ਰਹਾਂ ਸਈ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਵੀ ਆਪਣੀ ਜਵਾਨੀ ਵਾਲੇ ਪਾਸੇ ਜਾਣ ਨਸ਼ਿਆਂ ਤੋਂ ਪਿਛੇ ਰਹਿਣ ਨਸ਼ਿਆਂ ਦਾ ਬਹੁਤ ਦੂਰ ਚੱਲਣ ਦਾ ਇਹੀ ਕਹਿੰਦੇ ਆ ਕਿ ਬੱਚਿਆਂ ਨੂੰ ਆਪਣੀ ਖੇਡਾਂ ਖੁੱਡਾਂ ਵਾਲੇ ਪਾਸੇ ਹੌਣ ਕਬੱਡੀ ਵਾਲੇ ਪਾਸੇ ਹੌਣ ਪਹਿਲਵਾਨੀ ਵਾਲੇ ਪਾਸੇ ਹੌਣ ਜਿਹੜੇ ਪਹਿਲਾਂ ਦੌਰ ਚੱਲਦੇ ਸੀ ਉਹ ਚੱਲਣ ਨਸ਼ਿਆਂ ਤੋਂ ਪਰੇ ਰਹਿਣ ਇਹ 6 ਜੂਨ ਹਮਨਿਆ ਗਈ ਕਿ ਸ਼ਹੀਦਾਂ ਦੀ ਯਾਦ ਨੂੰ ਲੈ ਕੇ ਕੀਤਾ ਗਿਆ ਇਹਦੇ ਵਿੱਚ ਸਾਰੇ ਹੀ ਆਪਣੇ ਜਿਹੜੇ ਸ਼ਹੀਦ ਹੋਈ ਉਹਨਾਂ ਵਾਸਤੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਯਾਦ ਕੀਤਾ ਗਿਆ ਔਰ ਇਸ ਵਿੱਚ ਸਭ ਨੂੰ ਸਹਿਯੋਗ ਕਰਨਾ ਚਾਹੀਦਾ ਜੀ ਸ਼ੇਰਸਾ ਨੇ ਹਿੰਦੁਸਤਾਨ ਹਰ ਸਾਲ 6 ਜੂਨ ਨੂੰ ਇਹ ਯਾਗ ਕਰਦੀ ਹੈ ਜੀ ਔਰ ਸਾਡੇ ਸਾਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਸਾਡੀਆਂ ਬ੍ਰਾਂਚਾਂਵਾਂ ਸਾਰਿਆਂ ਦੇ ਵਿੱਚ ਸਾਡੇ ਇਹ ਯਾਗ ਕੀਤਾ ਜਾਂਦਾ ਹੈ ਪੰਜਾਬ ਨੂੰ ਇਹੀ ਹੈ ਜੀ ਸ਼ਾਂਤੀ ਦਾ ਮਾਹੌਲ ਬਣਿਆ ਰਿਹਾ ਜੀ ਜਿਹੜਾ ਕਿ ਅੱਜ ਕੱਲ੍ਹ ਹਾਲਾਤ ਬੜੇ ਖਰਾਬ ਨੇ ਉਹ ਸ਼ਾਂਤੀ ਦਾ ਮਾਹੌਲ ਜਿੰਨਾ ਵੱਧ ਤੋਂ ਵੱਧ ਬਣਾਏ ਰੱਖਣ ਉਹਨਾਂ ਹੀ ਵਧੀਆ ਜੀ ਸਰਕਾਰਾਂ ਵਾਸਤੇ ਵੀ ਪੁਲਿਸ ਵਾਸਤੇ ਵੀ ਤੇ ਜਨਤਾ ਵਾਸਤੇ ਵੀ